ਹਾਂਜੀ, ਕੀ ਨਾਮ ਹੈ ਜੀ?
ਬਲਿਹਾਰ ਸਿੰਘ ਜੀ।
ਬਲਿਹਾਰ ਸਿੰਘ ਜੀ, ਇਹ ਕੀ ਪ੍ਰੋਬਲਮ ਆ ਰਹੀ ਤੁਹਾਨੂੰ ਇਸ ਵਕਤ ਇੱਥੇ?
ਇਹ ਜੀ ਬਹੁਤ ਵੱਡੀ ਪ੍ਰੋਬਲਮ ਹੈ ਜੀ। ਅਸੀਂ ਇਹਨਾਂ ਨੂੰ ਉਦਣ ਵੀ 2-3 ਦਿਨ ਅਸੀਂ ਲੋਚਦੇ ਰਹੇ ਹਾਂ ਵੀ ਇਹ ਤੁਹਾਡਾ ਰਸਤਾ ਸਹੀ ਨਹੀਂ ਹੈਗਾ, ਇਹਨੂੰ ਸਹੀ ਤਰ੍ਹਾਂ ਕਰੋ, ਇਹ ਬਹੁਤ ਪਰੇਸ਼ਾਨੀ ਆਏਗੀ, ਪਰ ਸਾਡੀ ਉਹਨਾਂ ਗੱਲ ਨਹੀਂ ਸੁਣੀ ਇੱਥੋਂ ਲਾਗੇ ਦੇ ਦੋ ਤਿੰਨ ਪਿੰਡਾਂ ਦੀ ਇਹਨਾਂ।
ਇਹ ਰਸਤਾ ਕਿਹੜੀ ਸਾਈਡ ਨੂੰ ਜਾ ਰਿਹਾ?
ਇਹ ਫਿਰੋਜਪੁਰ ਤੋਂ ਮੱਲਾਂਵਾਲਾ ਰੋਡ, ਮਖੂ ਰੋਡ ਨੂੰ ਜੀ ਲਿੰਕ ਕਰਦਾ ਜੀ, ਬੰਡਾਲਾ ਰੋਡ ਨੂੰ ਲਿੰਕ ਕਰਦਾ ਜੀ।
ਕਿੰਨਾ ਕੁ ਟ੍ਰੈਫਿਕ ਇਹਦੇ ਤੇ?
ਬਹੁਤ ਜ਼ਿਆਦਾ ਜੀ, ਮੇਨ ਇਹ ਰੋਡ ਆ ਜੀ, ਬਹੁਤ ਜ਼ਿਆਦਾ ਟ੍ਰੈਫਿਕ ਆ ਜੀ।
ਨਹੀਂ ਨਹੀਂ, ਜਦੋਂ ਵੀ ਮਤਲਬ ਕਿ ਜਦੋਂ ਉਹਨਾਂ ਨੇ ਪੁਲ ਨੂੰ ਤੋੜਿਆ ਜਾਂ ਪੁਲ ਬਣਾਇਆ, ਉਸ ਵਕਤ ਤੁਸੀਂ ਉਹਨਾਂ ਨੂੰ ਕੁਝ ਕਿਹਾ ਸੀ ਟ੍ਰੈਫਿਕ ਬਾਰੇ?
ਟ੍ਰੈਫਿਕ ਬਾਰੇ ਵੀ ਸੁਚੇਤ ਕੀਤਾ ਹੈ ਜੀ, ਪੁਲ ਬਾਰੇ ਵੀ। ਇਹਨਾਂ ਜਿਹੜਾ ਬਣਾਇਆ ਵਾ ਆਰਜੀ ਪੁਲ ਤੁਸੀਂ ਵੀ, ਇਹ ਠੀਕ ਨਹੀਂ ਹੈਗਾ। ਇੱਕ ਤਾਂ ਹੁਣ ਅਗਾਂਹ ਧੁੰਦਾਂ ਪੈਣੀਆਂ, ਨਾ ਹੀ ਸਾਈਡਾਂ ਤੇ ਬਰਮਾਂ ਵਾ, ਉੱਧਰੋਂ ਵੀ ਹੁਣ ਇਹਨਾਂ ਮਿੱਟੀ, ਵੈਸੇ ਰੂਲ ਰੈਗੂਲੇਸ਼ਨ ਦੇ ਹਿਸਾਬ ਨਾਲ ਨਹਿਰ 'ਚ ਮਿੱਟੀ ਨਹੀਂ ਪੱਟ ਸਕਦੇ। ਇਹ ਆਪਦੀ ਮਿੱਟੀ ਲੈਣ, ਪਰ ਇਹਨਾਂ ਨੂੰ ਮਿੱਟੀ ਨਹੀਂ ਮਿਲੀ। ਉੱਥੋਂ ਮਿੱਟੀ ਪੱਟੀ ਆ, ਜੇ ਕੋਈ ਚੀਜ਼ ਡਿੱਗਦੀ, ਮੋਟਰਸਾਈਕਲ ਡਿੱਗਦਾ, ਉਹ ਸਿੱਧੀ ਮੌਤ ਆ ਜੀ। ਉਹ ਮੌਤ ਦਾ ਖੱਡਾ ਬਣ ਚੁੱਕਿਆ ਜੀ।
ਸੋ ਸਾਡੇ ਨਾਲ ਕੁਝ ਡਰਾਈਵਰ ਵੀਰ ਵੀ ਨੇ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਉਂਦੇ। ਹਾਂਜੀ, ਕੀ ਨਾਮ ਹੈ ਜੀ?
ਸੁਖਬੀਰ ਸਿੰਘ ਜੀ।
ਹਾਂ, ਸੁਖਬੀਰ ਸਿੰਘ ਜੀ, ਕਿੱਥੋਂ ਆ ਰਹੇ ਹੋ?
ਮੈਂ ਤਰਨਤਾਰਨ ਤੋਂ ਆ ਰਿਹਾ ਜੀ।
ਅੱਛਾ ਜੀ।
ਮੈਂ ਫਿਰੋਜ਼ਪੁਰ ਜਾਣਾ ਜੀ।
ਤੇ ਇਹ ਜਿਹੜਾ ਰੋਡ ਦੀ ਤੁਹਾਨੂੰ ਕੀ ਪ੍ਰੋਬਲਮ ਹੈ ਇਸ ਵਕਤ?
ਰੋਡ ਦੀ, ਇਹ ਰੋਡ ਤੇ ਨੇ ਪਹਿਲਾਂ ਪੁਲ ਪੱਟਤਾ ਜੀ, ਕੱਚਾ ਰਸਤਾ ਬਣਾਇਆ ਨਹੀਂ ਇਹਨਾਂ ਨੇ, ਉੱਥੇ ਵਹੀਕਲ ਫਸ ਰਹੇ ਆ ਜੀ। ਮੈਂ ਰਾਤ ਦਾ 11 ਵਜੇ ਦਾ ਪਰੇਸ਼ਾਨ ਆ ਜੀ ਇੱਥੇ।
ਇਹ ਜਿਹੜਾ ਫਿਰੋਜ਼ਪੁਰ ਦਾ ਪ੍ਰਸ਼ਾਸਨ ਹੈ ਜਾਂ ਟ੍ਰੈਫਿਕ ਪੁਲਿਸ ਹੈ ਜਾਂ ਪ੍ਰਸ਼ਾਸਨ ਹੈ, ਡੀਸੀ ਸਾਹਿਬ ਨੇ, ਐਸਐਸਪੀ ਸਾਹਿਬ ਨੇ ਜਾਂ ਪੰਜਾਬ ਸਰਕਾਰ ਹੈ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਜੀ, ਪ੍ਰਸ਼ਾਸਨ ਨੂੰ ਵੀ ਇਹ ਇਹਨਾਂ ਤੇ ਨਿਗਾਹ ਕਰਨੀ ਚਾਹੀਦੀ ਹੈ, ਕੰਮ ਨੂੰ ਸਹੀ ਕਰਨਾ ਚਾਹੀਦਾ, ਠੇਕੇਦਾਰ ਨੂੰ ਖਿੱਚਣਾ ਚਾਹੀਦਾ। ਇਹ ਗਲਤ ਕੰਮ ਹੋ ਰਿਹਾ ਜੀ, ਲੋਕਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਰਿਹਾ ਜੀ।
ਧੰਨਵਾਦ ਜੀ।
ਠੀਕ ਹੈ।
ਇਹ ਤੁਸੀਂ ਇਸ ਵਕਤ ਦੇਖ ਰਹੇ ਹੋ ਜੀ ਕਿ ਇਹ ਜਿਹੜੇ ਛੋਟੇ ਛੋਟੇ ਬੱਚੇ ਨੇ, ਜਿਨ੍ਹਾਂ ਨੇ ਇਸ ਵਕਤ ਆਪਣੇ ਸਕੂਲ ਪਹੁੰਚਣਾ ਹੁੰਦਾ ਹੈ, ਮਾਪਿਆਂ ਨੇ ਇਹਨਾਂ ਛੋਟੇ ਛੋਟੇ ਬੱਚਿਆਂ ਨੂੰ ਵੈਨਾਂ ਦੇ ਉੱਪਰ ਘਰੋਂ ਭੇਜ ਦਿੱਤਾ ਹੈ। ਔਰ ਲੇਕਿਨ ਇਹ ਜਿਹੜਾ ਤੁਸੀਂ ਰਸਤਾ ਦੇਖ ਰਹੇ ਹੋ, ਇਹ ਕਿੰਨਾ ਬੁਰਾ ਹਾਲ ਜਿਹੜਾ ਹੈ ਇਹ ਰਸਤੇ ਦਾ ਕੀਤਾ ਪਿਆ। ਹਾਂਜੀ।
ਇਹ ਬਹੁਤ ਬੁਰਾ ਵਾ।
ਹਾਂ, ਆਹ ਛੋਟੇ ਛੋਟੇ ਬੱਚੇ ਆ, ਤੁਸੀਂ ਇਹਨਾਂ ਨੂੰ ਦੇਖੋ ਔਰ ਇਹ ਰਸਤੇ ਦਾ ਹਾਲ ਦੇਖੋ, ਕੀ ਰਸਤੇ ਦਾ ਹਾਲ ਹੈ। ਔਰ ਜਿਹੜੀ ਸਾਡੀ ਮੌਕੇ ਦੀ ਸਰਕਾਰ ਹੈ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਜਿਹੜਾ ਇਨਸਾਨੀਅਤ ਜਾਨਾਂ ਨੇ, ਉਹਨਾਂ ਦਾ ਕੋਈ ਜਰਾ ਜਿੰਨਾ ਵੀ ਖਿਆਲ ਨਹੀਂ।
ਨਿਯਮਾਂ ਨੂੰ ਛਿੱਕੇ ਟੰਗ ਕੇ ਦੇਖੋ ਕਿੰਨਾ ਵੱਡਾ ਜਿਹੜਾ ਟੋਆ ਹੈ ਉਹ ਮਾਰ ਦਿੱਤਾ ਗਿਆ। ਹਾਲਾਂਕਿ ਨਿਯਮਾਂ ਦੇ ਅਨੁਸਾਰ ਮਿੱਟੀ ਜਿਹੜੀ ਹੈ ਉਹ ਠੇਕੇਦਾਰ ਨੇ ਪਾਸੋਂ ਲੈ ਕੇ ਆਉਣੀ ਸੀ। ਇੱਥੇ ਕੋਈ ਵੀ ਅਗਰ ਹਾਦਸਾ ਹੁੰਦਾ ਹੈ, ਇਨਸਾਨਾਂ ਦਾ, ਜਾਨਾਂ ਦਾ ਨੁਕਸਾਨ ਹੁੰਦਾ ਹੈ, ਤੇ ਉਸ ਤੋਂ ਬਾਅਦ ਸਰਕਾਰਾਂ ਜਿਹੜੀਆਂ ਸਾਡੀਆਂ ਨੇ ਉਹ ਮੁਆਵਜ਼ਾ ਦੇਣ ਦੀਆਂ ਗੱਲਾਂ ਜ਼ਰੂਰ ਕਰਦੀਆਂ ਨੇ, ਲੇਕਿਨ ਜਿਹੜੇ ਇਨਸਾਨੀ ਜਾਨਾਂ ਨੇ ਉਹ ਕਦੀ ਵੀ ਉਹਨਾਂ ਦੀ ਜਿਹੜੀ ਕੀਮਤ ਹੈ ਉਹ ਨਹੀਂ ਦਿੱਤੀ ਜਾ ਸਕਦੀ। ਸੋ ਇਸ ਵਾਸਤੇ ਤੁਸੀਂ ਦੇਖ ਰਹੇ ਹੋ ਕਿ ਕਿੰਨੇ ਲੋਕ ਜਿਹੜੇ ਨੇ ਉਹ ਪਰੇਸ਼ਾਨ ਹੋ ਰਹੇ ਨੇ। ਗੱਡੀਆਂ ਜਿਹੜੀਆਂ ਨੇ ਦੂਰੋਂ ਚੱਲ ਕੇ ਆਈਆਂ ਨੇ, ਉਹ ਪਰੇਸ਼ਾਨ ਹੋ ਰਹੀਆਂ ਨੇ। ਸੋ ਪ੍ਰਸ਼ਾਸਨ ਨੂੰ, ਐਸਐਸਪੀ ਫਿਰੋਜ਼ਪੁਰ, ਡੀਸੀ ਫਿਰੋਜ਼ਪੁਰ, ਸਾਰਿਆਂ ਨੂੰ ਬੇਨਤੀ ਹੈ ਕਿ ਉਹ ਮੌਕੇ ਤੇ ਪਹੁੰਚਣ ਦੀ ਕਿਰਪਾਲਤਾ ਕਰਨ ਔਰ ਆਣ ਕੇ ਇਹ ਜਿਹੜਾ ਸਾਰਾ ਹਾਲਾਤ ਨੇ ਉਹਨਾਂ ਨੂੰ ਦੇਖਣ। ਸੋ Sanjha Punjab ਨਿਊਜ਼ ਚੈਨਲ ਵਾਸਤੇ ਮੈਂ ਤਰਸੇਮ ਸਿੰਘ ਸਾਬੂਆਣਾ। ਇਹ ਤੁਸੀਂ ਇਸ ਵਕਤ ਦੇਖ ਰਹੇ ਹੋ ਜੀ ਕਿ ਇਹ ਜਿਹੜੇ ਛੋਟੇ ਛੋਟੇ ਬੱਚੇ ਨੇ, ਜਿਨ੍ਹਾਂ ਨੇ ਇਸ ਵਕਤ ਆਪਣੇ ਸਕੂਲ ਪਹੁੰਚਣਾ ਹੁੰਦਾ ਹੈ, ਮਾਂ ਪਿਓ ਨੇ, ਮਾਪਿਆਂ ਨੇ ਇਹਨਾਂ ਛੋਟੇ ਛੋਟੇ ਬੱਚਿਆਂ ਨੂੰ ਵੈਨਾਂ ਦੇ ਉੱਪਰ ਘਰੋਂ ਭੇਜ ਦਿੱਤਾ ਹੈ। ਔਰ ਲੇਕਿਨ ਇਹ ਜਿਹੜਾ ਤੁਸੀਂ ਰਸਤਾ ਦੇਖ ਰਹੇ ਹੋ, ਇਹ ਕਿੰਨਾ ਬੁਰਾ ਹਾਲ ਜਿਹੜਾ ਹੈ ਇਹ ਰਸਤੇ ਦਾ ਕੀਤਾ ਪਿਆ। ਹਾਂਜੀ।
ਇਹ ਬਹੁਤ ਬੁਰਾ ਵਾ।
ਹਾਂ, ਆਹ ਛੋਟੇ ਛੋਟੇ ਬੱਚੇ ਆ, ਤੁਸੀਂ ਇਹਨਾਂ ਨੂੰ ਦੇਖੋ ਔਰ ਇਹ ਰਸਤੇ ਦਾ ਹਾਲ ਦੇਖੋ, ਕੀ ਰਸਤੇ ਦਾ ਹਾਲ ਹੈ। ਔਰ ਜਿਹੜੀ ਸਾਡੀ ਮੌਕੇ ਦੀ ਸਰਕਾਰ ਹੈ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਜਿਹੜਾ ਇਨਸਾਨੀਅਤ ਜਾਨਾਂ ਨੇ ਉਹਨਾਂ ਦਾ ਕੋਈ ਜਰਾ ਜਿੰਨਾ ਵੀ ਖਿਆਲ ਨਹੀਂ। ਨਿਯਮਾਂ ਨੂੰ ਛਿੱਕੇ ਟੰਗ ਕੇ ਦੇਖੋ ਕਿੰਨਾ ਵੱਡਾ ਜਿਹੜਾ ਟੋਆ ਹੈ ਉਹ ਮਾਰ ਦਿੱਤਾ ਗਿਆ। ਹਾਲਾਂਕਿ ਨਿਯਮਾਂ ਦੇ ਅਨੁਸਾਰ ਮਿੱਟੀ ਜਿਹੜੀ ਹੈ ਉਹ ਠੇਕੇਦਾਰ ਨੇ ਪਾਸੋਂ ਲੈ ਕੇ ਆਉਣੀ ਸੀ। ਇੱਥੇ ਕੋਈ ਵੀ ਅਗਰ ਹਾਦਸਾ ਹੁੰਦਾ ਹੈ, ਇਨਸਾਨਾਂ ਦਾ, ਜਾਨਾਂ ਦਾ ਨੁਕਸਾਨ ਹੁੰਦਾ ਹੈ, ਤੇ ਉਸ ਤੋਂ ਬਾਅਦ ਸਰਕਾਰਾਂ ਜਿਹੜੀਆਂ ਸਾਡੀਆਂ ਨੇ ਉਹ ਮੁਆਵਜ਼ਾ ਦੇਣ ਦੀਆਂ ਗੱਲਾਂ ਜ਼ਰੂਰ ਕਰਦੀਆਂ ਨੇ, ਲੇਕਿਨ ਜਿਹੜੇ ਇਨਸਾਨੀ ਜਾਨਾਂ ਨੇ ਉਹ ਕਦੀ ਵੀ ਉਹਨਾਂ ਦੀ ਜਿਹੜੀ ਕੀਮਤ ਹੈ ਉਹ ਨਹੀਂ ਦਿੱਤੀ ਜਾ ਸਕਦੀ। ਸੋ ਇਸ ਵਾਸਤੇ ਤੁਸੀਂ ਦੇਖ ਰਹੇ ਹੋ ਕਿ ਕਿੰਨੇ ਲੋਕ ਜਿਹੜੇ ਨੇ ਉਹ ਪਰੇਸ਼ਾਨ ਹੋ ਰਹੇ ਨੇ। ਗੱਡੀਆਂ ਜਿਹੜੀਆਂ ਨੇ ਦੂਰੋਂ ਚੱਲ ਕੇ ਆਈਆਂ ਨੇ, ਉਹ ਪਰੇਸ਼ਾਨ ਹੋ ਰਹੀਆਂ ਨੇ। ਸੋ ਪ੍ਰਸ਼ਾਸਨ ਨੂੰ, ਐਸਐਸਪੀ ਫਿਰੋਜ਼ਪੁਰ, ਡੀਸੀ ਫਿਰੋਜ਼ਪੁਰ, ਸਾਰਿਆਂ ਨੂੰ ਬੇਨਤੀ ਹੈ ਕਿ ਉਹ ਮੌਕੇ ਤੇ ਪਹੁੰਚਣ ਦੀ ਕਿਰਪਾਲਤਾ ਕਰਨ ਔਰ ਆਣ ਕੇ ਇਹ ਜਿਹੜਾ ਸਾਰਾ ਹਾਲਾਤ ਨੇ ਉਹਨਾਂ ਨੂੰ ਦੇਖਣ। ਸੋ Sanjha Punjab ਨਿਊਜ਼ ਚੈਨਲ ਵਾਸਤੇ ਮੈਂ ਤਰਸੇਮ ਸਿੰਘ ਸਾਬੂਆਣਾ।